ਉੱਤੇ ਬਿਠਾਇਆ। ਦੇਣ ਤੁਹਾਡਾ ਮੈਂ ਦੇ ਨਹੀਂ ਸਕਦਾ, ਤੁਸੀਂ ਆਪਣਾ ਮੈਨੂੰ ਬਣਾਇਆ। ਮੇਰੇ ਵਰਗੀ ਇਸ ਮਿੱਟੀ ਨੂੰ ਤੁਸੀਂ ਸੋਨਾ ਆਖ ਬੁਲਾਇਆ। ਉਪਲੀ ਦੇ ਕੁਲਵੰਤ ਕੋਲੋਂ ਤੁਹਾਡਾ ਜਾਣਾ ਨਹੀਂ ਪਿਆਰ ਭੁਲਾਇਆ। ਰਾਜ ਪ੍ਰਧਾਨ ਜੀ, ਤੁਹਾਡਾ ਜਾਣਾ ਨਹੀਂ ਪਿਆਰ ਭੁਲਾਇਆ। ਸੋ ਸਭ ਤੋਂ ਪਹਿਲਾਂ ਮੈਂ ਰਿਣੀ ਹਾਂ, ਧੰਨਵਾਦੀ ਹਾਂ ਔਰ ਸਾਰੀ ਸੰਗਤ ਦਾ, ਸਭ ਨੂੰ ਔਰ ਬਹੁਤ ਬਹੁਤ ਨਵਰਾਤ- ਨਵਰਾਤਰਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਵਣ। ਮੇਰੇ ਲਈ ਪਿਤਾ ਸਮਾਨ, ਵੱਡੇ ਭਰਾਵਾਂ ਸਮਾਨ ਸਤਿਕਾਰਯੋਗ ਸ਼੍ਰੀਮਾਨ ਸਾਡੇ ਰਾਜਕੁਮਾਰ ਜੀ ਸ਼ਰਮਾ, ਜਿਹੜੇ ਇਸ ਦਰਬਾਰ ਦੇ ਮਹਾਸ਼ਕਤੀਸ਼ਾਲੀ ਮਾਂ ਕਾਲੀ ਮਾਤਾ ਦਰਬਾਰ ਲਹਿਰੇ ਗਾਗੇ ਦੇ ਘੱਟੋ ਘੱਟ ਮੇਰਾ ਖਿਆਲ ਆ ਵੀ ਬਾਰਾਂ ਕੁ ਵਾਰੀ ਦਾ ਤਾਂ ਮੈਨੂੰ ਪਤਾ, ਤੇਰ੍ਹਵੀਂ ਵਾਰ ਵੀ ਪ੍ਰਧਾਨ ਇਸ ਦਰਬਾਰ ਦੇ ਰਹੇ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਉਹਨਾਂ ਦੇ ਨਾਂ ਤੇ, ਸ਼੍ਰੀਮਾਨ ਰਾਜਕੁਮਾਰ ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ। ਮੇਰੇ ਤੋਂ ਪਹਿਲਾਂ ਬੜੇ ਸੁਚੱਜੇ ਢੰਗ ਦੇ ਨਾਲ ਸਟੇਜ ਦੀ ਜੋ ਕਾਰਜਕਾਰੀ ਹੈ, ਸਾਡਾ ਬਹੁਤ ਹੀ ਪਿਆਰਾ ਵੀਰ ਔਰ ਲੋਕ ਗਾਇਕ ਤੇ ਪ੍ਰਸਿੱਧ ਐਂਕਰ ਸਾਡੇ ਨਰਿੰਦਰ ਨਿੰਦੀ ਜੀ ਲਹਿਰੇ ਗਾਗੇ ਵਾਲਿਆਂ ਦਾ ਤੇ ਸਮੂਹ ਸੰਗੀਤ ਪਰਿਵਾਰ ਦਾ, ਉਸਤਾਦ ਦਰਸ਼ਨ ਜੀ ਲਹਿਰੇ ਗਾਗੇ ਵਾਲਿਆਂ ਦਾ ਤੇ ਸਾਡੇ ਸ਼ਰਮਾ ਸਾਊਂਡ ਲਹਿਰਾ ਗਾਗਾ ਤੋਂ ਪ੍ਰਸਿੱਧ ਗੀਤਕਾਰ ਮੇਰਾ ਪਿਆਰਾ ਵੀਰ ਸਾਡਾ ਕਾਲਾ ਅਲੀ ਸ਼ੇਰ, ਉਹਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸੋ ਸਾਨੂੰ ਹੁਕਮ ਹੋਇਆ ਅੱਜ ਵੀ ਮਾਤਾ ਕਾਲੀ ਮਾਤਾ ਦੇ ਚਰਨਾਂ ਦੇ ਵਿੱਚ ਅਸੀਂ ਪਹੁੰਚੀਏ ਤੁਹਾਡੇ ਚਰਨ ਚੁੰਮਣ ਵਾਸਤੇ। ਔਰ ਮੇਰੇ ਨਾਲ ਉਚੇਚੇ ਤੌਰ ਤੇ ਲੋਕ ਕਲਾ ਮੰਚ ਲਹਿਰੇ ਗਾਗੇ ਦੇ ਇਹ ਲੋਕ ਗਾਇਕ ਕਲਾ ਮੰਚ ਸੁਸਾਇਟੀ ਲਹਿਰੇ ਗਾਗੇ ਦੇ ਪ੍ਰੈਜ਼ੀਡੈਂਟ ਸਤਿਕਾਰਯੋਗ ਮੇਰਾ ਵੱਡਾ ਭਰਾ, ਮੇਰੀ ਸੱਜੀ ਖੱਬੀ ਬਾਂਹ, ਸਤਿਕਾਰਯੋਗ ਪ੍ਰਸਿੱਧ ਪੱਤਰਕਾਰ ਤੇ ਪ੍ਰਧਾਨ ਅਸ਼ੋਕ ਮਸਤੀ ਲਹਿਰਾ ਗਾਗਾ। ਔਰ ਉਹਨਾਂ ਦੇ ਨਾਲ ਹੀ ਮੈਂ ਧੰਨਵਾਦੀ ਹਾਂ ਲੋਕ ਗਾਇਕ ਅ, ਲੋਕ ਕਲਾ ਮੰਚ ਅਤੇ ਵੈਲਫੇਅਰ ਸੁਸਾਇਟੀ ਔਰ ਲਹਿਰੇ ਗਾਗੇ ਦੇ ਚੇਅਰਮੈਨ ਸਾਹਿਬ, ਪ੍ਰਸਿੱਧ ਫਿਲਮੀ ਕਲਾਕਾਰ ਔਰ ਮੇਰਾ ਹਰਮਨ ਪਿਆਰਾ ਵੀਰ, ਮੇਰੀ ਜ਼ਿੰਦਗੀ ਦਾ ਔਰ ਮੇਰੇ ਸਾਹਾਂ ਦਾ ਹੱਕਦਾਰ, ਸਾਡਾ ਪ੍ਰਸਿੱਧ ਫਿਲਮੀ ਕਲਾਕਾਰ ਜਨਾਬ ਟੀਟਾ ਵੈਲੀ ਸੰਗਰੂਰ ਸਾਡੇ ਵਿਚਕਾਰ ਉਚੇਚੇ ਤੌਰ ਤੇ ਪਹੁੰਚੇ ਹੋਏ ਆ। ਇੱਕ ਵਾਰੀ ਸੰਗਤਾਂ ਨੂੰ ਉੱਠ ਕੇ ਦਰਸ਼ਨ ਜ਼ਰੂਰ ਦਿਓ। ਇਹਨਾਂ ਦੀਆਂ ਘੱਟੋ ਘੱਟ ਪੈਂਤੀ ਚਾਲੀ ਫਿਲਮਾਂ ਮਾਰਕੀਟ ਵਿੱਚ ਆਈਆਂ ਹੋਈਆਂ ਨੇ। ਇੱਕ ਵਾਰੀ ਇਹਦੇ ਲਈ ਜ਼ੋਰਦਾਰ ਤਾੜੀ ਮਾਰ ਦਿਓ। ਸੋ ਦਾਸ ਨਾਚੀਜ਼ Kulwant Uppli ਸੰਗਰੂਰ, ਮੈਂ ਤਾਂ ਇਹ ਮੰਨ ਲਓ ਵੀ ਲਹਿਰੇ ਗਾਗੇ ਦਾ ਹੀ ਹਾਂ। ਕਿਉਂ? ਕਿਉਂਕਿ ਮੈਂ ਚਾਹੇ ਦੋ ਦਿਨਾਂ ਬਾਅਦ, ਚਾਹੇ ਚਾਰ ਦਿਨਾਂ ਬਾਅਦ ਬਾਬੇ ਅਸ਼ੋਕ ਮਸਤੀ ਜੀ ਨਾਲ ਤੇ ਇਧਰੋਂ ਸਾਡੇ ਪ੍ਰਧਾਨ ਸਾਹਿਬ ਰਾਜ ਪ੍ਰਧਾਨ ਜੀ ਤੇ ਇਧਰੋਂ ਸਾਡਾ ਡਿੰਪਲ ਬਾਈ ਔਰ ਜਿਹੜੇ ਬਹੁਤ ਅੱਛੇ ਕਲਾਕਾਰ ਨੇਗੇ ਔਰ ਅਕਸਰ ਇੱਥੇ ਕੋਈ ਵੀ ਛੋਟਾ ਵੱਡਾ ਫੰਕਸ਼ਨ ਹੈ, ਮੈਨੂੰ ਬੁਲਾ ਕੇ ਮਾਣ ਬਖਸ਼ਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਮੇਰੀਆਂ ਮਾਤਾਵਾਂ।